ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਸਾਡੇ ਮੱਦਰ ਯੂਥ ਗਰੁੱਪ, ਸੇਵਾਦਾਰ ਗਰੁੱਪ ਅਤੇ ਹਰ ਕੀ ਸੇਵਾ ਫ੍ਰੀ ਪੜ੍ਹਾਈ ਸੋਸਾਇਟੀ ਪਿੰਡ ਮੱਦਰ ਦੀ ਸਾਰੀ ਟੀਮ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਵੀਰ ਜੀ, ਜੋ ਸਾਡੇ ਪਿਛਲੇ ਦਿਨੀ ਕੁਝ ਸੁਸਾਇਟੀ ਵੱਲੋਂ ਸੰਵਿਧਾਨ ਦਿਵਸ ਮਨਾਇਆ ਗਿਆ ਸੀ, ਉਸ ਵਿੱਚ ਸਾਡੇ ਬਹੁਤ ਹੀ ਹਰਮਨ ਪਿਆਰੇ ਜਸਪਾਲ ਸਿੰਘ ਜੀ ਖਾਲੜਾ, ਉਹਨਾਂ ਦੇ group Bhim youth federation group ਵੱਲੋਂ ਕੁਝ ਸੇਵਾ ਕੀਤੀ ਗਈ ਸੀ। ਉਹਨਾਂ ਨੇ ਸਾਡੇ ਇਸ ਸੁਸਾਇਟੀ ਨੂੰ ਬੱਚਿਆਂ ਨੂੰ ਬੂਟ ਬੂਟਾਂ ਦੀ ਸੇਵਾ ਕੀਤੀ ਸੀ ਅਤੇ ਉਹਦੇ ਵਿੱਚ ਉਹਨਾਂ ਦੇ ਗਰੁੱਪ ਵੱਲੋਂ ਜਿਹੜੇ ਵੀਰ ਨੇ ਸੇਵਾ ਕੀਤੀ ਸੀ, ਉਹ ਸਨ ਕਿਰਪਾਲ ਸਿੰਘ ਜੀ ਭਿੱਖੀਵਿੰਡ ਤੋਂ, ਜੋ ਕਿ ਮਲੇਸ਼ੀਆ ਗਰੁੱਪ ਦੇ ਨਾਲ ਸੰਬੰਧ ਰੱਖਦੇ ਹਨ। ਮਲੇਸ਼ੀਆ ਤੋਂ ਐਨ ਆਰ ਆਈ ਹੈ ਉਹ ਵੀਰ, ਅਤੇ ਉਹਨਾਂ ਦਾ ਕੁਝ ਰਿਕਾਰਡਿੰਗ ਸਟੂਡੀਓ ਵੀ ਹੈ। ਅਤੇ ਜਸਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਉਸ ਵੀਰ ਨੂੰ ਸਾਡੇ ਨਾਲ ਜੋੜਿਆ, ਸਾਡੀ ਹਰ ਕੀ ਸੇਵਾ ਫ੍ਰੀ ਪੜ੍ਹਾਈ ਸੋਸਾਇਟੀ ਦੇ ਨਾਲ ਜੋੜਿਆ ਅਤੇ ਉਹਨਾਂ ਨੇ ਸਾਡੇ ਬੱਚਿਆਂ ਦੇ ਵਾਸਤੇ ਬੂਟਾਂ ਦੀ ਸੇਵਾ ਕੀਤੀ ਆ। ਕੁਝ ਟਾਈਮ ਸਾਡੇ ਤੋਂ ਛੁੱਟ ਚੁੱਕਾ, ਜਿਸ ਵਿੱਚ ਸਾਨੂੰ ਇਹਨਾਂ ਬੱਚਿਆਂ ਨੂੰ ਬੂਟ ਨਹੀਂ ਦਿੱਤੇ ਗਏ, ਸੋ ਉਸ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ। ਸੋ ਅੱਜ ਅਸੀਂ ਆਪਣੀ ਸੁਸਾਇਟੀ ਦੇ ਵਿੱਚ ਉਹ ਜੋ ਸਾਨੂੰ ਸੇਵਾ ਬੂਟਾਂ ਦੀ ਕੀਤੀ ਸੀ ਭੀਮ ਯੂਥ ਫੈਡਰੇਸ਼ਨ ਗਰੁੱਪ ਨੇ, ਅਤੇ ਉਹ ਅਸੀਂ ਅੱਜ ਬੱਚਿਆਂ ਨੂੰ ਬੂਟ ਸਰਵ ਕਰ ਰਹੇ ਹਾਂ। ਸੋ ਆਓ ਤੁਹਾਨੂੰ ਉਹਨਾਂ ਬੱਚਿਆਂ ਨਾਲ ਮਿਲਾਉਂਦੇ ਹਾਂ ਅਤੇ ਬੂਟ ਸਰਵ ਕਰਦੇ ਹਾਂ। ਇਹ ਜੀ ਉਹ ਬੱਚੇ ਹਨ ਜਿਹੜੇ ਅੱਜ ਸੁਸਾਇਟੀ ਦੇ ਵਿੱਚ ਆਏ ਨੇ ਅਤੇ ਕੁਝ ਬੱਚਿਆਂ ਦੇ ਬੂਟ ਸਾਡੇ ਕੋਲ ਅਵੇਲੇਬਲ ਪਏ ਨੇ। ਜੋ ਬੱਚੇ ਨਹੀਂ ਆਏ, ਉਹਨਾਂ ਨੂੰ ਅਸੀਂ ਇਹ ਬੂਟ ਬਾਅਦ 'ਚ ਦਿੱਤੇ ਜਾਣਗੇ। ਜੋ ਸਾਡੇ ਕੋਲ ਬੱਚੇ ਆਏ ਆ, ਇਹ ਬ- ਬੂਟ ਉਹਨਾਂ ਨੂੰ ਅੱਜ ਵੰਡੇ ਜਾਣਗੇ। ਸੋ ਅਸੀਂ ਇਹਨਾਂ ਦੇ ਨਾਮ ਤੇ ਵਿੱਚ ਇਹਨਾਂ ਨੂੰ ਪੁੱਛ ਕੇ ਤੇ ਬੂਟ ਇਹਨਾਂ ਨੂੰ ਦੇ ਰਹੇ ਹਾਂ। ਇਹਨਾਂ ਦੇ ਵਿੱਚ ਕੌਣ ਹੈ ਪਹਿਲਾਂ? ਤੇਰਾ ਨਾਂ ਕੀ? ਏਕਮ। ਏਕਮ, ਚਲੋ ਕੋਈ ਨਹੀਂ, ਲੱਭਦੇ ਬਾਅਦ ਚ। ਅੱਗੇ ਤੀਰਥ। ਆਓ ਪੁੱਤਰ ਜੀ, ਇੱਥੇ ਆਓ, ਉਧਰ ਨੂੰ ਮੂੰਹ ਕਰੋ। ਇਹ ਲਓ ਜੀ। ਜੈਸਮੀਨ। ਇਹ ਲਓ।
ਚਲੋ ਜੀ, ਬੈਠੋ। ਅੱਗੇ ਆ ਕੌਣ ਹੈ? ਅਰਮਾਨ ਹੀ ਹੈ ਨਾ? ਅਰਮਾਨ। ਇਹ ਲਓ ਜੀ। ਬਹੁਤ ਹੈ, ਬਹੁਤ ਬਹੁਤ ਮਿਹਰਬਾਨੀ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਮਾਣ ਨੂੰ ਬਹੁਤ ਵਧਾਇਆ ਹੈ ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਨਾਲ ਹੋਰ ਵੀ ਸੱਜਣ ਮਿਲਣ ਜੋ ਇਹਨਾਂ ਬੱਚਿਆਂ ਦੀ ਸੇਵਾ ਕਰ ਸਕਣ ਅਤੇ ਇਸ ਸਾਡੀ ਟੀਮ ਨੂੰ, ਇਹ ਸਾਡੇ ਨਿੱਕੇ ਜਿਹੇ ਉਪਰਾਲੇ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਕਰੋ ਜੋ ਸਾਡੀ ਇਹ ਸੰਸਥਾ ਅੱਗੇ ਵੱਧ ਸਕੇ। ਬਹੁਤ ਬਹੁਤ ਮਿਹਰਬਾਨੀ ਜੀ। Thank you very much.
ਧੰਨਵਾਦ।